ਹੈ ਨਾ?
ਅੱਜ ਪੀਅਰ Poilievre ਹੁਣੀ ਬਰੈਂਪਟਨ ਦੇ ਵਿੱਚ ਆਏ ਹੋਏ ਸੀਗੇ। ਗੁਰਮੀਤ ਵੀਰ ਜੀ, ਪਿਛਲੇ ਕਿੰਨੇ ਸਾਲਾਂ ਤੋਂ ਸ਼ਾਇਦ ਕਿਸੇ ਵੀ ਏਰੀਆ ਦੇ ਵਿੱਚ ਜਦੋਂ ਕੋਈ ਪੋਲੀਟੀਸ਼ਨ ਆਉਂਦਾ ਹੈਗਾ ਵਾ, ਉਹਨਾਂ ਦੀਆਂ ਸਪੀਚਾਂ ਵੱਖਰੀਆਂ ਵੱਖਰੀਆਂ ਟਾਈਮ ਟੂ ਟਾਈਮ ਦੇਖਣ ਦੇ ਵਿੱਚ ਔਰ ਸੁਣਨ ਦੇ ਵਿੱਚ ਮਿਲਦੀਆਂ ਹੈਗੀਆਂ। ਅੱਜ ਕੁਛ ਸੁਣਨ ਦੇ ਵਿੱਚ ਮਿਲਿਆ ਸੀਗਾ, ਬਟ ਜੋ ਪੀਅਰ Poilievre ਹੁਣੀ ਸ਼ਾਇਦ ਲਾਸਟ ਈਅਰ ਉਹਨਾਂ ਦੀ ਸ਼ਾਇਦ ਉਹ ਬਰੈਂਪਟਨ ਦੀ ਸਪੀਚ ਜਾਂ ਇੱਕ ਉਹ ਗੜ੍ਹ ਦੇ ਵਿੱਚ ਜਿੱਥੇ ਕਿ ਸ਼ਾਇਦ ਪੰਜਾਬੀ ਭਾਈਚਾਰਾ ਜਾਂ ਜਿਹੜਾ ਆਪਣੇ ਇੰਡੀਆ ਤੋਂ ਭਾਈਚਾਰਾ ਜਿਹੜਾ ਹੈਗਾ ਵਾ ਬਹੁਮਤ ਦੇ ਵਿੱਚ ਆ, ਸ਼ਾਇਦ ਉਹਨਾਂ ਦਾ ਡਾਇਲੌਗ ਡਿਫਰੈਂਟ ਹੁੰਦਾ ਸੀਗਾ, ਪਰ ਅੱਜ ਜਿਹੜਾ ਸੀਗਾ ਡਾਇਲੌਗ ਉਹ ਇੱਕ ਡਿਫਰੈਂਟ ਡਾਇਲੌਗ ਤੁਹਾਨੂੰ ਮਿਲ ਰਿਹਾ ਹੈਗਾ ਵਾ। ਐਂਡ I think ਜੇ ਸਰੋਤੇ ਵੀ ਤੁਸੀਂ ਕਾਲ ਇਨ ਕਰਕੇ ਥੋੜਾ ਜਿਹਾ ਇਸ ਦੇ ਉੱਤੇ ਵੀ ਡਿਸਕਸ਼ਨ ਜ਼ਰੂਰ ਕਰੀਏ। 647 366 8300, 647 366 8300, ਜਿੱਥੇ ਕਿ ਮੈਨੂੰ ਪਿਛਲੀ ਵਾਰੀ ਯਾਦ ਆ ਪੀਅਰ Poilievre ਹੁਣੀ ਕੁਝ ਅੰਮ੍ਰਿਤਸਰ ਦੀਆਂ ਫਲਾਈਟਾਂ ਦੀ ਵੀ ਗੱਲ ਕਰ ਰਹੇ ਨੇ, ਕੁਝ ਇਹੋ ਜਿਹੇ ਵਿਸ਼ਿਆਂ ਦੀ ਗੱਲ ਕਰ ਰਹੇ ਨੇ ਜੋ ਕਿ ਸ਼ਾਇਦ ਸਾਨੂੰ directly as being new Canadians ਜਾਂ ਇੱਥੇ ਕੈਨੇਡੀਅਨਸ ਤੇ ਉਸ ਦੇ ਨਾਲ ਨਾਲ ਕੁਝ ਜਿਹੜੀਆਂ ਨੀਡਸ ਨੇ ਸਾਡੀਆਂ ਉਹਨਾਂ ਦੇ ਉੱਤੇ ਵੀ ਕਰਦੇ ਨੇ। ਬਟ I think ਮੈਨੂੰ ਲੱਗਦਾ ਅੱਜ ਇੰਜ ਲੱਗਿਆ ਵੀ ਸ਼ਾਇਦ ਉਹ ਇੱਕ ਵੱਡੇ ਸਟੇਜ ਦੇ ਉੱਤੇ, ਕਿਉਂਕਿ ਰਾਈਟ now ਇੱਕ ਜਿਹੜਾ ਟਾਰਗੇਟ ਜਿਹੜਾ ਹੈਗਾ ਵਾ ਉਹ ਡਿਫਰੈਂਟ ਹੈਗਾ ਹੁਣ ਦੇ ਟਾਈਮ ਦੇ, ਹੁਣ ਦੇ ਮੌਕੇ ਦੇ ਵਿੱਚ। ਹੁਣ ਸ਼ਾਇਦ ਉਹ ਮੈਂ ਸਾਊਂਡ ਰੋਂਗ ਨਹੀਂ ਕਰਨਾ ਚਾਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਈ ਵਾਰ ਇਮੀਗ੍ਰੈਂਟਸ ਨੂੰ ਪਲੀਜ਼ ਕਰਨਾ,
ਹਾਂਜੀ, ਹੈ ਨਾ, ਹਾਂ।
ਸ਼ਾਇਦ ਉਹ ਹੁਣ ਉਸ ਤੋਂ ਥੋੜਾ ਜਿਹਾ ਸ਼ਿਫਟ ਹੋ ਕੇ ਜੋ ਉਹਨਾਂ ਦੀ ਇੱਕ ਸਪੀਚ ਪਹਿਲਾਂ ਚੱਲ ਰਹੀ ਸੀ ਜਾਂ ਉਹਨਾਂ ਦਾ ਲਹਿਜਾ ਪਹਿਲਾਂ ਸੀਗਾ, ਜੋ ਮੈਂਡੇਟ ਦੇ ਉੱਤੇ ਉਹ ਹਰੇਕ ਸਟੇਜ ਤੋਂ ਬੋਲ ਰਹੇ ਨੇ, ਉਹ ਇੱਥੋਂ ਵੀ ਅੱਜ ਉਵੇਂ ਹੀ ਬੋਲਦੇ ਦਿਖੇ ਨੇ। ਬਹੁਤ ਘੱਟ ਜਿਹੜੇ ਸੀਗੇ ਕੋਈ ਨਾ ਕੋਈ ਜਿਹੜੇ ਤੁਹਾਡੇ ਪਰਸਨਲ ਇਸ਼ੂਜ਼ ਨੇ ਜਾਂ ਕਈ ਵਾਰ ਜੋ ਆਪਾਂ ਪਿੱਛੇ ਦੇਖਿਆ, ਜਿਵੇਂ ਮੈਂ ਪਹਿਲਾਂ ਵੀ ਕਿਹਾ ਵਾ, ਤੁਹਾਨੂੰ ਕੇਟਰ ਕਰਕੇ ਜਾਂ ਤੁਹਾਡੀ ਵੋਟ ਗ੍ਰੈਬ ਕਰਨ ਵਾਸਤੇ ਕੁਝ ਚੀਜ਼ਾਂ ਪਿਚ ਆਊਟ ਕਰਕੇ ਉਹ ਕਹਿਣੀਆਂ।
ਹਾਂਜੀ, ਇਹ ਨਾ ਦੇਖੋ, ਲਗਭਗ ਅੱਜ ਕੱਲ੍ਹ ਜਿੱਥੇ ਵੀ ਡੈਮੋਕ੍ਰੇਸੀਜ਼ ਜਾਂ ਇਦਾਂ ਦਾ ਸਿਸਟਮ ਹੈਗਾ, ਇਹ ਸਾਰੇ ਪਾਸੇ ਵਰਤਾਰਾ ਇਹੀ ਆ ਕਿ ਤੁਸੀਂ ਪਹਿਲਾਂ ਆਪਣਾ ਪਲੇਟਫਾਰਮ ਬਣਾਉਣ ਦੇ ਲਈ ਤੁਸੀਂ ਆਪਣੀ ਕੋਈ ਵੱਖਰੀ ਬੋਲੀ ਬੋਲਦੇ ਹੋ, ਪਰ ਜਿਉਂ-ਜਿਉਂ ਇਲੈਕਸ਼ਨ ਦਾ ਟਾਈਮ ਨੇੜੇ ਆਉਂਦਾ, ਸਮੀਕਰਨਾਂ ਚੇਂਜ ਹੁੰਦੀਆਂ, ਇਕੁਏਸ਼ਨਸ ਚੇਂਜ ਹੁੰਦੀਆਂ, ਨਵੇਂ ਅਲਾਇੰਸਸ ਬਣਦੇ ਆ, ਤਾਂ ਫਿਰ ਉਹ ਆਪਣੀ ਜਿਹੜੀ ਬੋਲੀ ਆ, ਆਪਣੀ ਟੋਨ ਆ, ਉਹ ਉਸ ਹਿਸਾਬ ਨਾਲ ਚੇਂਜ ਕਰਦੇ।
ਉਹ ਡਿਫਰੈਂਟ ਹੋ।
ਜੇ ਉਹ ਨਾ ਕਰਨਗੇ ਤਾਂ ਫਿਰ ਪੋਲਿਟਿਕਸ ਕੌਣ ਕਹੇ ਉਹਨਾਂ ਨੂੰ, ਹੈ ਨਾ?
ਹਾਂ।